ਹਰਪਾ ਜੀ ਸਿੰਘ ਕੀ ਕਰ ਰਹੀ ਰਹਿੰਦੇ ਆ ਜੀ ਮੈਂ ਸੰਤੋਖ ਸਿੰਘ ਦਾ ਵੱਡਾ ਭਰਾ ਆਇਆ ਜੀ ਤੇ ਇਹੀ ਰਾਤ ਸੁੱਤੇ ਪਏ ਸੀ ਸਵੇਰੇ 4:30 ਵਜੇ ਉੱਠੇ ਆ ਤੇ ਸੰਤੋਖ ਜੀ ਮੈਸਰੀ ਨੇ ਫੋਨ ਕੀਤਾ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਆਇਓ ਤੇ ਮੈਂ ਆਉਣ ਲੱਗਾ ਜੀ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਸਾਰਾ ਕੁਝ ਖਲਾਰਾ ਪਿਆ ਸੀ ਅਸੀਂ ਇੱਧਰ ਪਿੰਨਾ ਆ ਗਏ ਇਹਨਾਂ ਨੇ ਪਿਛੇ ਕੀ ਗਿਆ ਤੇ ਮੜ ਕੇ ਆਪਣੇ ਜਾ ਕੇ ਚੱਕੀਤਾ ਤੇ ਸਾਡੇ 10 ਤੁਲ ਕਰੀਬ ਸੋਨਾ ਸੀਗਾ ਤੇ 14000 ਰੁਪਏ ਨਕਦ ਸੀਗਾ ਪਿਆ ਕਰੀ ਉਹ ਲੈ ਗਏ ਤੇ ਨਾਲ ਜ਼ਰੂਰੀ ਪੇਪਰ ਬੈਂਕ ਦੀ ਕਾਪੀ ਵਾ ਰੇ ਏ ਡੀ ਐਮ ਗਾਰਾ ਸੀ ਉਹ ਵੀ ਨਾਲ ਚਲਾ ਗਏ ਜੀ ਹਾਂ ਜੀ ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ ਸਾਡੀ ਗ੍ਰਿਲ ਪਾਰਕ ਪਿੱਛੇ ਕੋਠੀ ਤੇ ਜੀ ਗ੍ਰਿਲ ਲਾਈ ਸੀ ਗ੍ਰਿਲ ਪਾਰਕ ਖੋਲ ਕੇ ਨਾ ਛੁੱਟ ਕੇ ਬਾਹਰ ਛੁੱਟ ਗਏ ਨੇ ਹਾਂ ਜੀ ਜਿਹੜੀ ਚੋਰੀ ਇਹ ਨਾਲ ਨਾਲ ਕੋਠੀਆਂ ਨੇ ਬਿਲਕੁਲ ਨਾਲ ਨਾਲ ਇਕੱਠੀਆਂ ਜੀ ਕਿੰਚ ਸਾਂਝੀ ਕਰਨ ਦੇ ਚੱਲੇ ਉਹਨਾਂ ਦੇ ਸੋਨਾ ਵੀ ਦਸ ਗ੍ਰਾਮ ਕੱਢਿਆ ਉਹਨਾਂ ਦੇ 15 15 ਤੋਂ ਨੇ ਹਾਂ ਜੀ ਸ਼ਾਟ ਮੇਰਾ 10 ਕਰੋ تقريبا ਮੈਗਨੇਟੇਲ ਹੀ ਪੁਲਿਸ ਨੂੰ ਜਾਣਤੀ ਇਤਲਾਹ ਦੇਤੀ ਹੈ ਜੀ ਐਸਐਚਓ ਸਾਹਿਬ ਵੀ ਆਏ ਸੀ ਮੌਕੇ ਤੇ ਸਹੀ ਵੀ ਇੰਚਾਰਜ ਵੀ ਆਇਆ ਜਿਹੜੇ ਕਾਰਵਾਈ ਕਰ ਰਹੇ ਨੇ ਵਿਕਣ ਡਾਊਨਕੋਰਬ ਲਾ ਲਿਆ ਹੈ ਇਹ ਪਿੰਡ ਕਿਹੜਾ ਪਿੰਡ ਗਿੱਲਾਂ ਵਾਲੀ ਜੀ ਸੱਤੀ ਕਹਿੰਦੇ ਚੌਕ ਜਿਹੜਾ ਆਇਦਿੰਗੇ ਮੈਂ ਦੇਖਾਂਗਾ ਕਿ ਬਈ ਮੋਦਰ ਢਿੱਲੀ ਕਾਰਜ ਜਾਰੀ ਹੈ ਪਰ ਜਿਹੜਾ ਇਸ ਕੰਮ ਕਰ ਰਿਹਾ ਸਰ ਕੋਈ ਕਹਿੰਦੇ ਅੰਦਰ ਹੀ ਸੁੱਤੀ ਹੈ ਹਾਂ ਜੀ ਅਸੀਂ ਅੰਦਰ ਸੁੱਤੇ ਜੀ ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ ਏਸੀ ਲਾ ਕੇ ਸੁੱਤੇ ਮੈਂ ਤੁਹਾਨੂੰ ਕਹੀਏ ਦੂਸਰੇ ਕਮਰੇ ਨੇ ਚੋਰੀ ਹੋ ਤੀ ਤੀਸਰਾ ਕਮਰਾ ਜਿਹੜਾ ਚੋਰੀ ਹੋ ਸਾਡੇ ਤੁਹਾਨੂੰ ਪੁਲੀਸ ਮੰਗ ਕਰਦੇ ਕੋਈ ਸੁਣਦਾ ਨਹੀਂ ਅਜੇ ਤੱਕ ਇਹਨੇ ਸਾਡੀ ਜਿਹੜੀ ਚੋਰੀ ਟ੍ਰੇਸ ਕੀਤੀ ਜਾਵੇ ਪਿੰਡ ਵਾਸੀ ਨੱਥ ਪਾਈ ਜੇ ਲੋਕਾਂ ਨੂੰ ਹੋਰ ਨਾ ਜਿੰਨਾ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਆਇਆ ਤਾਂ ਹੋਰ ਕੇ ਨਾ ਹੋ ਸਕੋ ਬਾਕੀ ਮੇਰਾ ਨਾਮ ਸੰਤੋ ਹੁਸੈਨ ਕਿਹੜੀ ਜਗ੍ਹਾ ਹੈ ਕਿਹਣਾ ਪਿੰਡ ਹੈ ਗੱਲਾਂ ਵਾਲੀ ਅੱਜ ਆਪਣਾ ਰਾਤ ਨੂੰ ਕੋਈ 12 ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਾਮਾਨ ਕਿੰਨਾ ਸਾਮਾਨ ਚੋਰੀ ਹੋਇਆ 15 ਗ੍ਰਾਮ ਤੋਂ ਲੈ ਸੋਨਾ ਹੈ ਤੇ 17000 ਰੁਪਏਆ ਹੈਗਾ ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਾਨੀਆਂ ਵਾਲੇ ਮਤਲਬ ਤੇ ਕਿਦਾਂ ਦਾਖਲ ਹੋਏ ਚੋਰ ਪਿੱਛੋਂ ਦੀ ਤੋੜ ਕੇ 바ਰੀ ਤੋੜ ਕੇ ਉਦੋਂ ਪਿੱਛੋਂ ਦੀ ਆ ਗਏ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਕੀ ਕਰੀਏਗਾ ਨਹੀਂ ਇਹ ਹੀ ਕਰ ਰਹੀ ਹੈ ਇਹ ਹੀ ਦੂਸਰੇ ਅੰਦਰ ਹਾਂ ਪਤਾ ਨਹੀਂ ਕੋਈ ਕੋਈ ਦਵਾਈ ਦੂਈ ਭਾ ਗਏ ਜਾਂ ਕੀ ਵੀ ਕੀਤਾ ਅਸੀਂ ਜਦੋਂ ਸਵੇਰੇ ਉੱਠੇ ਆ 3:30 ਵਜੇ ਨਾਲ ਉਦੋਂ ਵੇਖਿਆ ਤੇ ਸਾਡੇ ਇਧਰਲੇ ਪਾਸੇ ਆਪਣਾ ਦਰਵਾਜ਼ਾ ਬੰਦ ਕੀਤਾ ਹੈ ਜਦੋਂ ਅਸੀਂ ਬਾਹਰੋਂ ਦੀ ਜਾ ਕੇ ਵੇਖਿਆ ਤੇ ਉਧਰਲੇ ਪਾਸੇੋਂ ਬਾਰੀ ਖੁੱਲੀ ਸੀ ਉਧਰੋਂ ਦੀ ਥਾਣੀ ਲੰਘ ਕੇ ਤੇਵਾ ਚੋਰੀ ਕਰ ਗਏ ਕੀ ਨਾ ਕਰਦਾ ਨਾ ਇਹ ਦਿਖਾਉਂਦਾ ਘਰ ਦੇ ਇਹ ਤਾਂ ਲੱਗਦਾ ਜਿੱਦਾਂ ਮਤਲਬ ਵੀ ਕੋਈ ਬੰਦਾ ਭੇਤੀ ਭੇਦਾ ਵਿੱਚ ਕੰਪਲੀਟ ਕੀਤੀ ਸੀ ਹਾਂ ਕੀਤੀ ਆਪਣੀ